Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਅਸੀਂ ਲੈ ਕੇ ਹਾਜ਼ਰ ਹੋਏ ਹਾਂ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜ ਪੱਤਿਆਂ ਦੀ ਮਾਲਾ ਦੀ, ਜਿਹੜੀ ਕਿ ਭਗਵਾਨ ਸ਼ਿਵ ਨੂੰ ਚੜਾਉਣ ਦੇ ਨਾਲ, ਪੰਜ ਪੱਤਿਆਂ ਦੀ ਮਾਲਾ ਦੇ ਨਾਲ ਭਗਵਾਨ ਸ਼ਿਵ ਨੂੰ ਚੜਾ ਕੇ ਇਹਦੇ ਨਾਲ ਕੀ ਕੀ ਫਾਇਦੇ ਹੁੰਦੇ ਆ, ਕਿਹੜੇ ਕਿਹੜੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਕਿਹੜੇ ਕਿਹੜੇ ਕੰਮ ਖੁੱਲ੍ਹਦੇ ਆ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ, ਇਹਦੇ ਵਿੱਚ ਸਾਰੀ ਇਕੱਲੀ ਇਕੱਲੀ ਗੱਲ ਦੱਸਾਂਗੇ ਤਾਂ ਕਿ ਹਰ ਇੱਕ ਕੰਮ ਤੁਹਾਡਾ ਪੂਰਾ ਹੋ ਸਕੇ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਹੁਣ ਗੱਲ ਕਰਦੇ ਹਾਂ ਪੰਜ ਪੱਤਿਆਂ ਦੀ ਮਾਲਾ ਦੇ ਨਾਲ ਕਿਹੜੇ ਕਿਹੜੇ ਸੁੱਖ ਮਿਲਦੇ ਆ ਤੇ ਕੀ ਕੀ ਇਹਦੀਆਂ ਪ੍ਰਾਪਤੀਆਂ ਉਹਦੇ ਬਾਰੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਤੁਹਾਨੂੰ ਦੱਸਾਂ ਕਿ ਭਗਵਾਨ ਸ਼ਿਵ ਇੱਕ ਐਸੇ ਦੇਵਤਾ ਨੇ ਜਿਨ੍ਹਾਂ ਨੂੰ ਪ੍ਰਸੰਨ ਕਰਨਾ ਬਹੁਤ ਆਸਾਨ ਹੈ। ਇਹਨਾਂ ਨੂੰ ਖੁਸ਼ ਕਰਨ ਦੇ ਨਾਲ ਹਰ ਇੱਕ ਸੁੱਖ ਜਿਹੜਾ ਹੈ ਇਨਸਾਨ ਨੂੰ ਮਿਲ ਜਾਂਦਾ ਹੈ, ਚਾਹੇ ਉਹ ਕਿੰਨਾ ਵੀ ਦੁੱਖਾਂ ਦੇ ਵਿੱਚ ਕਿਉਂ ਨਾ ਹੋਵੇ, ਕੋਈ ਵੀ ਉਹਦਾ ਕੰਮ ਅੜਿਆ ਕਿਉਂ ਨਾ ਹੋਵੇ, ਉਹਨੂੰ ਹਰ ਕੰਮ ਦੇ ਵਿੱਚ ਸਾਥ ਦਿੰਦੇ ਨੇ, ਮੁਸ਼ਕਲਾਂ ਚੋਂ ਕੱਢਦੇ ਨੇ। ਪਰ ਇਹਨਾਂ ਨੂੰ ਛੇਤੀ ਬੰਦਾ ਪਾ, ਜਿਹੜਾ ਆਪਾਂ ਸੋਚਦੇ ਹਾਂ ਕਿ ਆਪਾਂ ਪਾ ਲਈਏ, ਪਰ ਆਪਾਂ ਇੰਨੀ ਜਲਦੀ ਪਾ ਨਹੀਂ ਸਕਦੇ ਜੇ ਅਸੀਂ ਸਿੱਧੇ ਤਰੀਕੇ ਨਾਲ ਇਹਨਾਂ ਦਾ ਕੰਮ ਨਾ ਕੀਤਾ ਹੋਵੇ। ਕਿਉਂ ਕਰਕੇ ਆਪਾਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਕੰਮ ਕਰਦੇ ਹਾਂ, ਉਹਨਾਂ ਦੇ ਨਾਲ ਸਾਨੂੰ ਫਲ ਨਹੀਂ ਪ੍ਰਾਪਤ ਹੁੰਦਾ। ਜਦੋਂ ਸਾਨੂੰ ਕੋਈ ਸਾਨੂੰ ਰਾਹ ਪਾਉਂਦਾ, ਜਦੋਂ ਕੋਈ ਰਸਤਾ ਦੱਸਦਾ ਹੈ, ਜਦੋਂ ਤੁਸੀਂ ਉਹਨਾਂ ਦੇ ਰਸਤੇ ਦੇ ਉੱਤੇ ਚੱਲਦੇ ਹੋ, ਫਿਰ ਜਾ ਕੇ ਤੁਹਾਨੂੰ ਜਿਹੜਾ ਲਾਭ ਦੀ ਪ੍ਰਾਪਤੀ ਹੋ ਪਾਉਂਦੀ ਹੈ। ਫਿਰ ਭਗਵਾਨ ਭੋਲੇਨਾਥ ਵੀ ਤੁਹਾਨੂੰ ਹਰ ਸੁੱਖ ਦੇਵੇਗਾ। ਇਸ ਕਰਕੇ ਇਹ ਜਿਹੜਾ ਤੁਹਾਨੂੰ ਅੱਜ ਢਾਲਾ ਦੱਸਣ ਜਾ ਰਿਹਾ ਪੰਜ ਪੱਤਿਆਂ ਦਾ, ਇੰਨਾ ਕੁ ਜ਼ਬਰਦਸਤ ਢਾਲਾ ਆ, ਇਹਦੇ ਨਾਲ ਬਹੁਤ ਵੱਡੇ ਵੱਡੇ ਕੰਮ ਬਣਦੇ ਦੇਖੇ ਆ ਤੇ ਬਹੁਤ ਲੋਕਾਂ ਦਾ ਭਲਾ ਵੀ ਇਹਦੇ ਨਾਲ ਕੀਤਾ ਆ। ਜਿਹਨੇ ਵੀ ਇਹ ਕੰਮ ਕੀਤਾ ਆ ਸੱਚੀ ਸ਼ਰਧਾ ਦੇ ਨਾਲ, ਉਹਨੂੰ ਉਹਦੇ 12 ਕਹਿੰਦੇ ਕਿ 9 ਨਹੀਂ ਤਾਂ 12 ਸਿੱਧਾਂ ਹੋਈਆਂ ਆ, ਕੰਮ ਉਹਦੇ ਬਣੇ ਆ। ਇਸ ਕਰਕੇ ਅੱਜ ਦਾ ਇਹ ਢਾਲਾ ਤਾਂ ਪਾਉਣ ਲੱਗਾ ਆ ਤਾਂ ਕਿ ਸਭ ਨੂੰ ਇਹਦੇ ਬਾਰੇ ਪਤਾ ਲੱਗ ਜਾਵੇ। ਹੁਣ ਗੱਲ ਕਰਦੇ ਹਾਂ ਢਾਲੇ ਬਾਰੇ ਪੂਰੀ। ਹੁਣ ਇਸ ਪੂਰੀ ਜਾਣਕਾਰੀ ਦੇ ਨਾਲ ਇਹਨੂੰ ਸੁਣ ਲੈਣਾ ਤੁਸੀਂ, ਕਿੱਦਾਂ ਆਪਾਂ ਇਹਨੂੰ ਗੱਲ ਕਰਨੀ ਆ ਹੁਣ ਤੇ ਕਿੱਦਾਂ ਤੁਹਾਨੂੰ ਦੱਸਣਾ ਆ। ਤੁਸੀਂ ਮੰਨ ਲਓ ਤੁਹਾਡੇ 'ਤੇ ਕੋਈ ਕਰਜ਼ ਬਹੁਤ ਜ਼ਿਆਦਾ ਚੜ੍ਹ ਗਿਆ ਆ, ਜੇ ਕਰਜ਼ ਬਹੁਤ ਜ਼ਿਆਦਾ ਹੋ ਗਿਆ ਹੈ, ਕਰਜ਼ ਉਤਰਨ ਦਾ ਨਾਮ ਨਹੀਂ ਲੈ ਰਿਹਾ, ਤਾਂ ਤੁਸੀਂ ਕੀ ਕਰਨਾ, ਪੰਜ ਪੱਤਿਆਂ ਦੀ ਮਾਲਾ ਬਣਾ ਲੈਣੀ ਆ, ਪਿੱਪਲ ਦੇ ਪੱਤੇ ਤੋੜਨੇ ਆ ਪੰਜ, ਸਾਫ਼ ਸੁਥਰੇ, ਕਿਤੋਂ ਖੰਡਿਤ ਨਾ ਹੋਵੇ, ਕਿਤੋਂ ਵੀ ਕੋਈ ਉਹਦੇ ਨਿਸ਼ਾਨ ਨਾ ਲੱਗਾ ਹੋਵੇ, ਅਤੇ ਉਹਦੇ ਵਿੱਚ ਤੁਸੀਂ ਓਮ ਨਮः ਸ਼ਿਵਾਏ ਇੱਕ ਇੱਕ ਪੱਤੇ ਦੇ ਉੱਤੇ ਚੰਦਨ ਦੇ ਨਾਲ, ਚਿੱਟੀ ਜਿਹੜੀ ਚੰਦਨ ਆ ਉਹਦੇ ਨਾਲ ਓਮ ਨਮः ਸ਼ਿਵਾਏ ਲਿਖ ਲੈਣਾ ਆ। ਚਾਹੇ ਉਂਗਲ ਦੇ ਨਾਲ ਹੀ ਲਿਖ ਲਓ ਜਾਂ ਫਿਰ ਕੋਈ ਪੈਨਸਲ ਲੈ ਕੇ, ਕਲਮ ਲੈ ਕੇ, ਅਨਾਰ ਦੀ ਕਲਮ ਬਣਾ ਲਓ ਜਾਂ ਕੋਈ ਵੀ ਕਲਮ ਬਣਾ ਕੇ ਕਿਸੇ ਵੀ ਲੱਕੜ ਦੀ ਕਲਮ ਦੇ ਨਾਲ, ਚੰਦਨ ਦੇ ਨਾਲ ਤੁਸੀਂ ਓਮ ਨਮः ਸ਼ਿਵਾਏ ਲਿਖ ਕੇ ਭਗਵਾਨ ਸ਼ਿਵ ਦੇ ਕਿਸੇ ਵੀ ਮੰਦਰ ਦੇ ਵਿੱਚ ਤੁਸੀਂ ਚਲੇ ਜਾਣਾ। ਸ਼ਿਵਲਿੰਗ ਦੇ ਵਿੱਚ ਉੱਤੇ ਜਾ ਕੇ ਇਹ ਜਿਹੜੇ ਪੰਜ ਪੱਤਿਆਂ ਦੀ ਮਾਲਾ ਤੁਸੀਂ ਚੜ੍ਹਾ ਦੇਣੀ ਆ। ਤੁਸੀਂ ਇਹ ਜਿਹੜਾ ਕੰਮ ਹੈ ਪੰਜ ਸੋਮਵਾਰ ਕਰਨਾ ਆ। ਪੰਜ ਸੋਮਵਾਰ ਕਰਨ ਦੇ ਨਾਲ ਤੁਹਾਨੂੰ ਜਿਹੜਾ ਕਿ ਤੁਹਾਡਾ ਰਸਤਾ ਹੈ ਸਾਰਾ ਸਾਫ਼ ਹੋ ਜਾਏਗਾ ਔਰ ਤੁਹਾਨੂੰ ਰਸਤਾ ਮਿਲਣਾ ਸ਼ੁਰੂ ਹੋ ਜਾਏਗਾ। ਅਤੇ ਇਹ ਸੀ ਕਰਜ਼ੇ ਦੀ ਗੱਲ। ਇਹਦੇ ਨਾਲ ਹੁਣ ਕਿਹੜੇ ਕਿਹੜੇ ਕੰਮ ਹੋਰ ਬਹੁਤ ਬਣਦੇ ਨੇ। ਜਿਸ ਤਰ੍ਹਾਂ ਹੁਣ ਤੁਸੀਂ ਗੱਲ ਕੀਤੀ ਹੈ ਕਿ ਕੋਈ ਵਿਦੇਸ਼ ਜਾਣਾ ਚਾਹਵੇ, ਉਹਦਾ ਵਿਦੇਸ਼ ਦਾ ਕੰਮ ਬਣਦਾ ਨਾ ਹੋਵੇ, ਹੈ ਨਾ, ਅਤੇ ਉਹ ਕੀ ਕਰੇ, ਇਸੇ ਤਰ੍ਹਾਂ ਪੰਜ ਪੱਤਿਆਂ ਦੀ ਮਾਲਾ ਬਣਾ ਲਵੇ। ਰੋਜ਼ ਪੰਜ ਪੱਤਿਆਂ ਦੀ ਮਾਲਾ ਬਣਾ ਕੇ ਪੱਤੇ ਜਿਹੜੇ ਆ ਉਹ ਬੰਦਾ 11 ਦਿਨ ਲਗਾਤਾਰ, 11 ਦਿਨ ਲਗਾਤਾਰ ਭਗਵਾਨ ਸ਼ਿਵ ਦੇ ਮੰਦਰ 'ਚ ਜਾ ਕੇ ਚੜ੍ਹਾ ਕੇ ਆਵੇ। ਜਿਹਨੇ ਵਿਦੇਸ਼ ਜਾਣਾ ਉਹ ਰੋਜ਼ ਕਰੇਗਾ, ਜਿਹਦੇ ਕਰਜ਼ ਦੀ ਪ੍ਰਾਪਤੀ, ਜਿਹਨੂੰ ਕਰਜ਼ ਦੀ ਦਿੱਕਤ ਆ ਉਹ ਪੰਜ ਸੋਮਵਾਰ ਕਰੇਗਾ। ਅਤੇ ਮੰਨ ਲਓ ਹੁਣ ਤੁਸੀਂ ਕੋਈ ਆਪਣਾ ਘਰ ਬਾਰ ਲੈਣਾ ਚਾਹੁੰਦੇ ਹੋ, ਘਰ ਦੀ ਕੋਈ ਸਮੱਸਿਆ ਤੁਹਾਨੂੰ, ਘਰ ਦਾ ਕੋਈ ਨਹੀਂ ਬਣਦਾ, ਉਹ ਬੰਦਾ ਪੰਜ ਪੱਤਿਆਂ ਦੀ ਮਾਲਾ ਬਣਾ ਲਵੇ। ਉਹ 41 ਦਿਨ ਲਗਾਤਾਰ ਇਹ ਭਗਵਾਨ ਸ਼ਿਵ ਦੇ ਮੰਦਰ 'ਤੇ ਜਾ ਕੇ, ਸ਼ਿਵਲਿੰਗ 'ਤੇ ਜਾ ਕੇ 41 ਦਿਨ ਇਹ ਕਰ ਲਏਗਾ ਤਾਂ ਉਹਨੂੰ ਘਰ ਦੀ ਜਿਹੜੀ ਆ ਸੁੱਖ ਪ੍ਰਾਪਤੀ ਹੋ ਜਾਏਗੀ। ਠੀਕ ਹੈ ਜੀ। ਇਹ ਗੱਲਾਂ ਕੱਲੀਆਂ ਕੱਲੀਆਂ ਨੋਟ ਕਰ ਲੈਣਾ, ਕਿਉਂ ਕਰਕੇ ਹਰ ਤਰੀਕੇ ਦਾ ਇਹਦਾ ਜਿਹੜਾ ਢਾਲਾ ਹੈ ਇਹਨੂੰ ਅਲੱਗ-ਅਲੱਗ ਤਰੀਕੇ ਨਾਲ ਮੈਂ ਦੱਸਣ ਜਾ ਰਿਹਾ, ਅਲੱਗ-ਅਲੱਗ ਤਰੀਕੇ ਨਾਲ ਹੋਣਾ ਆ। ਇੱਕ ਹਰ ਬੰਦਾ ਪੰਜ ਸੋਮਵਾਰ ਨਾਲ ਸਮਝ ਕੇ ਬਹਿ ਜਾਵੇ, ਜਿਹਨੂੰ 41 ਦਿਨ ਦੱਸਿਓ 41 ਦਿਨ, ਜਿਹਨੂੰ 11 ਦਿਨ ਦੱਸਿਓ 11 ਦਿਨ ਕਰੇਗਾ। ਕਿਉਂ ਕਰਕੇ ਵੀਡੀਓ ਇਸੇ ਕਰਕੇ ਮੈਂ ਬਣਾ ਰਿਹਾ ਵੱਡੀ ਕਿ ਇਹਦੇ ਵਿੱਚ ਸਾਰਾ ਕੁਝ ਦੱਸਿਆ ਜਾਵੇ। ਹੁਣ ਤੁਸੀਂ ਕਿਸੇ ਤੋਂ ਪੈਸੇ ਲੈਣੇ ਹੋਣ, ਉਹ ਬੰਦਾ ਪੈਸੇ ਨਾ ਦਿੰਦਾ ਹੋਵੇ, ਤੁਹਾਡੇ ਪੈਸੇ ਫਸੇ ਹੋਣ, ਤਾਂ ਤੁਸੀਂ ਪੰਜ ਪੱਤਿਆਂ ਦੀ ਮਾਲਾ ਬਣਾ ਲੈਣੀ ਹੈ। ਪੰਜ ਪੱਤਿਆਂ ਦੀ ਮਾਲਾ ਬਣਾ ਕੇ ਸੋਮਵਾਰ ਤੋਂ ਸ਼ੁਰੂ ਕਰਨੀ ਹੈ ਇਹ, ਠੀਕ ਹੈ। ਸੋਮਵਾਰ ਤੋਂ ਲੈ ਕੇ ਲਗਾਤਾਰ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਅਤੇ ਅਗਲੇ ਸੋਮਵਾਰ ਤੱਕ ਇਹ ਮਾਲਾ ਜਿਹੜੀ ਹੈ ਲਗਾਤਾਰ ਚੜ੍ਹਾ ਦੇਣਾ। ਤੁਹਾਡੇ ਜਿਹੜਾ ਵੀ ਤੁਸੀਂ ਜਿਹਦੇ ਤੋਂ ਪੈਸੇ ਲੈਣੇ ਹੋਣਗੇ ਉਹਦੇ ਲਈ ਪ੍ਰਾਰਥਨਾ ਕਰ ਦੇਣੀ ਭੋਲੇਨਾਥ ਨੂੰ ਕਿ ਹੇ ਪ੍ਰਭੂ, ਇਸ ਬੰਦੇ ਤੋਂ ਮੈਂ ਇੰਨਾ ਪੈਸਾ ਲੈਣਾ ਆ, ਜੇ ਮੈਨੂੰ ਦੇ ਦੇਵੇ, ਤੁਹਾਡੀ ਜਿਹੜੀ ਮਾਲਾ ਆ ਮੈਂ ਰੋਜ਼ ਚੜ੍ਹਾਉਂਦਾ ਜਾਊਂਗਾ। ਇੱਕ ਹਫ਼ਤਾ ਤੁਸੀਂ ਮਾਲਾ ਚੜ੍ਹਾ ਦੇਣੀ ਆ ਅਤੇ ਉਹ ਬੰਦਾ ਜਿਹੜਾ ਪੈਸਾ ਹੈ ਤੁਹਾਨੂੰ ਹਫ਼ਤੇ ਬਾਅਦ ਉਹ ਤੁਹਾਡੇ ਨਾਲ ਆਪਣੇ ਆਪ ਹੀ ਸੰਪਰਕ ਕਰਨ ਦੀ ਕੋਸ਼ਿਸ਼ ਕਰੇਗਾ ਜਾਂ ਕਿਸੇ ਮਾਧਿਅਮ ਦੇ ਨਾਲ ਤੁਹਾਨੂੰ ਤੁਹਾਡਾ ਪੈਸਾ ਵਾਪਸ ਮਿਲ ਜਾਏਗਾ। ਅਤੇ ਇਹ ਜਿਹੜਾ ਸੀਗਾ ਪੈਸਿਆਂ ਵਾਲਾ। ਹੁਣ ਮੰਨ ਲਓ ਕਿਸੇ ਨੂੰ ਕਿਸੇ ਦੀ ਸ਼ਾਦੀ ਨਹੀਂ ਹੋ ਰਹੀ, ਸ਼ਾਦੀ 'ਚ ਰੁਕਾਵਟ ਆ ਰਹੀ ਹੈ, ਠੀਕ ਹੈ, ਉਹ ਲੜਕੀ ਹੋਵੇ ਚਾਹੇ ਹੋਵੇ ਕੋਈ ਲੜਕਾ, ਠੀਕ ਹੈ, ਉਹ ਕੀ ਕਰੇ, ਪੰਜ ਪੱਤਿਆਂ ਦੀ ਮਾਲਾ ਇੱਦਾਂ ਹੀ ਬਣਾ ਲੈਣੀ ਆ। ਜਿਹਨੇ ਵੀ ਬਣਾਉਣੀ ਆ ਪੰਜ ਪੱਤੇ ਸਾਫ਼ ਲੈਣੇ ਆ ਔਰ ਬਣਾਉਣੀ ਚੰਦਨ ਦੇ ਨਾਲ, ਕਲਮ ਲੈ ਲਵੇ ਕੋਈ ਵੀ, ਕਿਸੇ ਵੀ, ਚਾਹੇ ਅਨਾਰ ਦੀ ਕਲਮ ਬਣਾ ਲਵੇ ਜਾਂ ਕਿਸੇ ਵੀ ਕੋਈ ਲੱਕੜ ਦੀ ਜਿਹੜੀ ਕੋਈ ਕਲਮ ਬਣਾ ਕੇ ਉੱਤੇ ਉਹਨਾਂ ਲਿਖੇ, ਠੀਕ ਹੈ। ਅਤੇ ਜਦੋਂ ਹੁਣ ਵਿਆਹ ਜਿਹਦੀ ਦਿੱਕਤ ਆ ਰਹੀ ਹੋਵੇ, ਵਿਆਹ ਨਾ ਹੁੰਦਾ ਹੋਵੇ, ਉਹ ਕੀ ਕਰੇ, ਪੰਜ ਪੱਤਿਆਂ ਦੀ ਮਾਲਾ ਬਣਾ ਕੇ ਲਗਾਤਾਰ 21 ਦਿਨ, ਲਗਾਤਾਰ 21 ਦਿਨ ਸ਼ਿਵਲਿੰਗ 'ਤੇ ਜਾ ਕੇ ਚੜ੍ਹਾ ਦੇਵੇ ਤਾਂ ਉਹਨੂੰ ਜਿਹੜਾ ਕਿ ਛੇਤੀ ਤੋਂ ਛੇਤੀ ਵਰ ਦੀ ਪ੍ਰਾਪਤੀ ਹੋ ਜਾਏਗੀ। ਭਗਵਾਨ ਭੋਲੇਨਾਥ ਉਹਦੀ ਕਿਰਪਾ ਉਹਦੇ 'ਤੇ ਕਰਨਗੇ। ਅਤੇ ਤੁਸੀਂ ਇਹ ਚੀਜ਼ਾਂ ਨੋਟ ਕਰਕੇ ਚੰਗੀ ਤਰ੍ਹਾਂ ਲੈ ਕੇ ਜਾਣੀਆਂ ਆ, ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਉਸੇ ਤਰੀਕੇ ਨਾਲ ਕਰ ਲੈਣਾ। ਇਹਦਾ ਲਾਭ ਬੜਾ ਜ਼ਬਰਦਸਤ ਹੈ, ਬਹੁਤ ਫਾਇਦਾ ਹੋਇਆ ਲੋਕਾਂ ਨੂੰ, ਠੀਕ ਹੈ। ਮੈਂ ਇਸ ਕਰਕੇ ਦੱਸਣਾ ਜ਼ਰੂਰੀ ਸਮਝਿਆ ਕਿ ਇਹਦੇ ਨਾਲ ਤੁਹਾਡਾ ਫਾਇਦਾ ਹੋ ਸਕੇ। ਮੈਂ ਚੀਜ਼ ਉਹੀ ਦਿੰਦਾ ਜਿਹਦੇ ਨਾਲ ਫਾਇਦਾ ਹੋ ਸਕੇ, ਠੀਕ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਜਿਸ ਤਰ੍ਹਾਂ ਕਿ ਇਹ ਤਾਂ ਹੋ ਗਿਆ ਕਿ ਆਪਾਂ ਨੂੰ ਜਿੱਦਾਂ ਕੋਈ ਵਰ ਪ੍ਰਾਪਤੀ ਦੀ ਇੱਛਾ ਹੋਵੇ, ਮੰਨ ਲਓ ਹੁਣ ਕੋਈ ਕਿਸੇ ਨੂੰ ਕੋਈ ਦੁੱਖ ਤਕਲੀਫਾਂ ਦੇ ਵਿੱਚ ਘਿਰਿਆ ਹੋਵੇ, ਮੁਸ਼ਕਲਾਂ ਦੇ ਵਿੱਚ ਪਿਆ ਹੋਵੇ, ਉਹ ਕੀ ਕਰੇ, 16 ਸੋਮਵਾਰ, 16 ਸੋਮਵਾਰ ਇਸੇ ਤਰ੍ਹਾਂ ਪੱਤੇ ਚੜ੍ਹਾਉਂਦਾ ਜਾਵੇ ਪੰਜ ਪੱਤਿਆਂ ਦੀ ਮਾਲਾ ਨੂੰ। 16 ਸੋਮਵਾਰਾਂ ਦੇ ਵਿੱਚ ਉਹਦਾ ਸਾਰਾ ਦੁੱਖ ਦਲਿੱਦਰ ਦੂਰ ਹੋ ਜਾਏਗਾ। ਅਤੇ ਅਜਮਾ ਕੇ ਦੇਖ ਲਿਓ, ਕਰਕੇ ਦੇਖ ਲਿਓ। ਇਹੀ ਵੀਡੀਓ ਸੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।